ਤੇ ਹੁਣ ਗੱਲ ਕਰਾਂਗੇ ਲਾਪਤਾ ਤਿੰਨ ਸੌ ਅਠਾਈ ਪਾਵਨ ਸਰੂਪ ਦੇ ਮਾਮਲੇ ਦੀ, ਜਿੱਥੇ ਵਿਸ਼ੇਸ਼ ਜਾਂਚ ਟੀਮ ਪਹੁੰਚੀ ਹੋਈ ਹੈ ਐਸਜੀਪੀਸੀ ਦੇ ਦਫ਼ਤਰ। ਵਿਭਾਗੀ ਰਿਕਾਰਡ ਲੈਣ ਪਹੁੰਚੀ SIT ਦੀ ਟੀਮ। ਟੀਮ ਦੇ ਹੱਥ ਕੁਝ ਫੋਟੋ ਦਿਖਾਈ ਦਿੱਤੇ ਨੇ, ਫੋਟੋ ਸਟੇਟ ਮਸ਼ੀਨ ਤੇ ਵੱਡੇ ਖਾਲੀ ਬੈਗ ਦਿਖਾਈ ਦਿੱਤੇ ਨੇ ਟੀਮ ਦੇ ਹੱਥ। ਬੀਤੇ ਕੱਲ ਵੀ ਐਸਜੀਪੀਸੀ ਦਫ਼ਤਰ ਪਹੁੰਚੀ ਸੀ ਵਿਸ਼ੇਸ਼ ਜਾਂਚ ਟੀਮ। ਤੁਹਾਨੂੰ ਦੱਸ ਦਈਏ ਕਿ ਇਹ ਪੂਰਾ ਮਾਮਲਾ ਲਾਪਤਾ ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ ਇਹ ਮਾਮਲਾ ਹੈ, ਜਿਸ ਵਿੱਚ ਵਿਸ਼ੇਸ਼ ਜਾਂਚ ਟੀਮ ਲਗਾਤਾਰ ਜਾਂਚ ਕਰ ਰਹੀ ਹੈ, ਲਗਾਤਾਰ ਰੁੱਝੀ ਹੋਈ ਹੈ ਜਾਂਚ ਵਿੱਚ। ਵਿਸ਼ੇਸ਼ ਜਾਂਚ ਟੀਮ ਜਿਹੜੀ ਹੈ ਐਸਜੀਪੀਸੀ ਦੇ ਦਫ਼ਤਰ ਪਹੁੰਚੀ ਹੈ, ਵਿਭਾਗੀ ਰਿਕਾਰਡ ਲੈਣ ਪਹੁੰਚੀ SIT ਦੀ ਟੀਮ। ਟੀਮ ਦੇ ਹੱਥ ਇੱਥੇ ਫੋਟੋ ਸਟੇਟ ਮਸ਼ੀਨ ਤੇ ਕੁਝ ਵੱਡੇ ਖਾਲੀ ਬੈਗ ਦਿਖਾਈ ਦਿੱਤੇ ਨੇ। ਹਾਲਾਂਕਿ ਇਹਨਾਂ ਬੈਗਾਂ ਦੇ ਵਿੱਚ ਬਹੁਤ ਵੱਡੇ ਖੁਲਾਸੇ ਹੋ ਸਕਦੇ ਨੇ। ਫੋਟੋ ਸਟੇਟ ਮਸ਼ੀਨ ਜਿਹੜੀ ਹੈ ਉਹ ਵੀ SIT ਦੀ ਟੀਮ ਨੇ ਆਪਣੇ ਅੰਡਰ ਕਰ ਲਈ ਹੈ। ਟੀਮ ਦੇ ਹੱਥ ਇਹ ਫੋਟੋ ਸਟੇਟ ਮਸ਼ੀਨ ਤੇ ਵੱਡੇ ਖਾਲੀ ਬੈਗ ਦਿਖਾਈ ਦਿੱਤੇ ਨੇ। ਤੁਹਾਨੂੰ ਇਹ ਵੀ ਦੱਸ ਦਈਏ ਕਿ ਬੀਤੇ ਕੱਲ ਵੀ ਐਸਜੀਪੀਸੀ ਦਫ਼ਤਰ ਪਹੁੰਚੀ ਸੀ ਵਿਸ਼ੇਸ਼ ਜਾਂਚ ਟੀਮ। ਸੋ ਇਸੇ ਖਬਰ ਦੇ ਉੱਤੇ ਮੇਰੇ ਸਹਿਯੋਗੀ ਰਿਸ਼ੀ ਰਾਹੀ ਸਾਡੇ ਨਾਲ ਲਾਈਵ ਮੌਜੂਦ ਨੇ, ਵਧੇਰੇ ਜਾਣਕਾਰੀ ਉਹਨਾਂ ਤੋਂ ਲਵਾਂਗੇ। ਰਿਸ਼ੀ, ਤਿੰਨ ਸੌ ਅਠਾਈ ਪਾਵਨ ਸਰੂਪ ਦੇ ਮਾਮਲੇ ਦੇ ਵਿੱਚ ਵਿਸ਼ੇਸ਼ ਜਾਂਚ ਟੀਮ ਐਸਜੀਪੀਸੀ ਦੇ ਦਫ਼ਤਰ ਪਹੁੰਚੀ ਹੈ। ਕੀ ਕੁਝ ਇੱਥੇ ਇਹਨਾਂ ਟੀਮ ਮੈਂਬਰਾਂ ਨੂੰ ਬਰਾਮਦ ਹੋਇਆ ਹੈ ਜਾਂ ਕੀ ਕੁਝ ਜਾਣਕਾਰੀ ਹੈ ਤੁਹਾਡੇ ਕੋਲ?
ਜੀ ਬਿਲਕੁਲ, ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਜਿਹੜੇ ਲਾਪਤਾ ਮਾਮਲੇ ਨੂੰ ਲੈ ਕੇ ਵਿਸ਼ੇਸ਼ ਜਾਂਚ ਟੀਮ ਅੱਜ ਐਸਜੀਪੀਸੀ ਦਫ਼ਤਰ ਚੰਡੀਗੜ੍ਹ ਵਿਖੇ ਪੰਜ ਦਫ਼ਤਰ ਪੰਜ ਸੈਕਟਰ ਦੇ ਵਿੱਚ ਪਹੁੰਚੀ ਹੈ ਔਰ ਤੋਂ ਕੁਝ ਮਿੰਟ ਪਹਿਲਾਂ ਜਿਹੜੀ ਹੈਗੀ ਹੈ ਟੀਮ ਇੱਥੇ ਪਹੁੰਚੀ ਹੈ ਔਰ ਟੀਮ ਦੇ ਤੁਹਾਨੂੰ ਦੱਸ ਦਈਏ ਕਿ ਟੀਮ ਦੇ ਹੱਥ ਦੇ ਵਿੱਚ ਇੱਕ ਛੋਟੀ ਫੋਟੋ ਸਟੇਟ ਮਸ਼ੀਨ ਔਰ ਕੁਝ ਜਿਹੜੇ ਖਾਲੀ ਬੈਗ ਉਹ ਵਿਖਾਈ ਦਿੱਤੇ ਨੇ ਔਰ ਉਮੀਦ ਜਤਾਈ ਜਾ ਰਹੀ ਹੈ ਕਿ ਜਿਹੜੇ ਉਹ ਰਿਕਾਰਡਾਂ ਦੀ ਪਹਿਲਾਂ ਹੀ ਪਹਿਲਾਂ ਵੀ ਵਿਸ਼ੇਸ਼ ਜਾਂਚ ਟੀਮ ਵੱਲੋਂ ਮੰਗ ਕੀਤੀ ਗਈ ਸੀ, ਉਹ ਐਸਜੀਪੀਸੀ ਵੱਲੋਂ ਉਹਨਾਂ ਨੂੰ ਸੌਂਪ ਦਿੱਤੇ ਜਾਣਗੇ, ਕਿਉਂਕਿ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਇੱਥੇ ਖੁਦ ਪਹੁੰਚੇ ਹੋਏ ਨੇ ਔਰ ਬੀਤੇ ਕੱਲ ਵੀ ਜਿਹੜੀ ਵਿਸ਼ੇਸ਼ ਜਾਂਚ ਟੀਮ ਪਹੁੰਚੀ ਸੀ ਪਰ ਉਸ ਨੂੰ ਖਾਲੀ ਹੱਥ ਵਾਪਸ ਜਾਣਾ ਪਿਆ ਸੀ ਔਰ ਐਸਜੀਪੀਸੀ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਕੱਲ ਨੂੰ ਤੁਹਾਨੂੰ ਜਿਹੜੇ ਹੈਗੇ ਆ ਉਹ ਦਸਤਾਵੇਜ਼ ਦੇ ਦੇਵਾਂਗੇ। ਔਰ ਅੱਜ ਖੁਦ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਇੱਥੇ ਪਹੁੰਚੇ ਨੇ ਔਰ ਵਿਸ਼ੇਸ਼ ਜਾਂਚ ਟੀਮ ਵੀ ਪਹੁੰਚੀ ਆ ਔਰ ਉਮੀਦ ਜਤਾਈ ਜਾ ਰਹੀ ਹੈ ਕਿ ਜਿਹੜੀ ਸਿੱਟ ਨੂੰ ਉਹ ਦਸਤਾਵੇਜ਼ ਚਾਹੀਦੇ ਸੀ ਉਹ ਅੱਜ ਉਹਨਾਂ ਨੂੰ ਪ੍ਰੋਵਾਈਡ ਕਰਵਾ ਦਿੱਤੇ ਜਾਣਗੇ। ਇਹ ਦੱਸ ਤੁਹਾਨੂੰ ਦੱਸ ਦਈਏ ਇੱਕ ਸੌ ਅਠਾਹਠ ਨੰਬਰ ਜਿਹੜੀ ਐਫ ਆਈ ਆਰ ਆ ਉਹਦੇ ਅਧੀਨ ਜਿਹੜੀ ਸਾਰੀ ਇਹ ਕਾਰਵਾਈ ਹੈਗੀ ਆ ਤਫਤੀਸ਼ ਕੀਤੀ ਜਾ ਰਹੀ ਆ। ਔਰ ਉਹ ਦੱਸ ਦਈਏ ਕਿ ਲਗਾਤਾਰ ਜਿਹੜੀ ਹੈਗੀ ਆ ਪਹਿਲਾਂ ਐਸਜੀਪੀਸੀ ਵੱਲੋਂ ਜਿਹੜਾ ਹੈਗਾ ਵਿਸ਼ੇਸ਼ ਵਿਸ਼ੇਸ਼ ਜਾਂਚ ਟੀਮ ਨੂੰ ਸਹਿਯੋਗ ਦੇਣ ਤੋਂ ਨਾ ਕਰਤੀ ਗਈ ਸੀ, ਪਰ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾ ਦੇ ਕਹਿਣ ਤੋਂ ਬਾਅਦ ਐਸਜੀਪੀਸੀ ਗੱਲ ਤੇ ਰਾਜੀ ਹੋ ਗਈ ਸੀ ਕਿ ਅਸੀਂ ਸਿੱਟ ਨੂੰ ਸਹਿਯੋਗ ਦੇਵਾਂਗੇ ਔਰ ਜਿਹੜੇ ਦਸਤਾਵੇਜ਼ ਚਾਹੀਦੇ ਹੋਏ ਉਹਨਾਂ ਨੂੰ ਦੇਵਾਂਗੇ। ਦੇਖ ਸਕਦੇ ਹੋ ਕਿ ਤਸਵੀਰਾਂ ਇਹ ਤਸਵੀਰਾਂ ਜਿਹੜੀਆਂ ਹੈਗੀਆਂ ਨੇ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਐਸਜੀਪੀਸੀ ਦਫ਼ਤਰ ਚੰਡੀਗੜ੍ਹ ਦੀਆਂ। ਉਹ ਸਾਹਮਣੇ ਜਿਹੜੇ ਹੈਗੇ ਇੱਥੋਂ ਜਿਹੜੀ ਹੈ ਸਿੱਟ ਅੰਦਰ ਗਈ ਆ ਔਰ ਕੁਝ ਹੀ ਮਿੰਟਾਂ ਵਿੱਚ ਉਮੀਦ ਕੀਤੀ ਜਾ ਰਹੀ ਹੈ ਕਿ ਜਿਹੜੀ ਵਿਸ਼ੇਸ਼ ਜਾਂਚ ਟੀਮ ਬਾਹਰ ਆਵੇਗੀ ਔਰ ਜਿਹੜੇ ਉਹਨਾਂ ਨੂੰ ਦਸਤਾਵੇਜ਼ ਇਸ ਪੜਤਾਲ ਦੇ ਲਈ ਚਾਹੀਦੇ ਚਾਹੀਦੇ ਨੇ ਉਹ ਉਹਨਾਂ ਨੂੰ ਅੱਜ ਜ਼ਰੂਰ ਹੈਗੇ ਮਿਲ ਜਾਣਗੇ।
ਬਿਲਕੁਲ, ਇਸ ਮਾਮਲੇ ਦੇ ਵਿੱਚ ਐਸਜੀਪੀਸੀ ਦਫ਼ਤਰ ਪਹੁੰਚੀ ਹੋਈ ਹੈ ਵਿਸ਼ੇਸ਼ ਜਾਂਚ ਟੀਮ। ਹੁਣ ਤੱਕ ਅਸੀਂ ਦੇਖਿਆ ਜਾ ਰਿਹਾ ਹੈ ਕਿ ਕਾਫੀ ਜਾਂਚ ਦੇ ਵਿੱਚ ਗੰਭੀਰਤਾ ਵੀ ਦੇਖਣ ਨੂੰ ਮਿਲ ਰਹੀ ਹੈ, ਲੇਕਿਨ ਜਿਵੇਂ ਗੱਲ ਕਹੀ ਗਈ ਸੀ ਪ੍ਰਧਾਨ ਧਾਮੀ ਦੇ ਵੱਲੋਂ ਕਿ ਅਸੀਂ ਪੂਰਾ ਸਹਿਯੋਗ ਕਰਾਂਗੇ, ਪੂਰਾ ਸਹਿਯੋਗ ਦਿੱਤਾ ਜਾ ਰਿਹਾ ਇਸ ਟੀਮ ਦੇ ਵੱਲੋਂ।
ਐਸਜੀਪੀਸੀ ਵੱਲੋਂ ਜਿਹੜਾ ਹੈਗਾ ਪੂਰਨ ਤੌਰ ਤੇ ਸਹਿਯੋਗ ਦਿੱਤਾ ਜਾ ਰਿਹਾ ਵਿਸ਼ੇਸ਼ ਜਾਂਚ ਟੀਮ ਨੂੰ, ਕਿਉਂਕਿ ਕੱਲ ਜਦੋਂ ਵਿਸ਼ੇਸ਼ ਜਾਂਚ ਟੀਮ ਆਉਂਦੀ ਆ, ਉਹਨਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਕੱਲ ਆਓ ਤੇ ਕੱਲ ਜਿਹੜਾ ਪੂਰਾ ਰਿਕਾਰਡ ਆ ਤੁਹਾਨੂੰ ਮੁਹੱਈਆ ਕਰਵਾ ਦਿੱਤਾ ਜਾਵੇਗਾ। ਔਰ ਅੱਜ ਜਿਹੜੀ ਜਾਂਚ ਟੀਮ ਆ ਉਹ ਆਪਣੇ ਨਾਲ ਇੱਕ ਫੋਟੋਕਾਪੀ ਮਸ਼ੀਨ, ਨਾਲ ਕੁਝ ਖਾਲੀ ਬੈਗ ਵੀ ਲੈ ਕੇ ਆਈ ਆ ਔਰ ਹਰਜਿੰਦਰ ਸਿੰਘ ਧਾਮੀ ਐਸਜੀਪੀਸੀ ਦੇ ਪ੍ਰਧਾਨ ਖੁਦ ਇੱਥੇ ਪਹੁੰਚੇ ਨੇ ਉਸ ਜਾਂਚ ਟੀਮ ਨੂੰ ਮਿਲਣ। ਉਸ ਜਾਂਚ ਟੀਮ ਨੂੰ ਜਿਹੜੇ ਉਹ ਦਸਤਾਵੇਜ਼ ਨੇ ਉਹ ਉਹਨਾਂ ਦੇ ਸਪੁਰਦ ਕਰ ਦੇਣਗੇ ਤਾਂ ਕਿ ਜਿਹੜੀ ਹੈਗੀ ਆ ਜਾਂਚ ਅੱਗੇ ਵਧ ਸਕੇ, ਜਿਹੜੇ ਅਸਲ ਦੋਸ਼ੀ ਨੇ ਅਸਲ ਦੋਸ਼ੀ ਤਾਂ ਕਿ ਲੱਭੇ ਜਾ ਸਕਣ ਔਰ ਪਤਾ ਲਗਾਇਆ ਜਾ ਸਕੇ ਕਿ ਜਿਹੜੇ ਤਿੰਨ ਸੌ ਅਠਾਈ ਪਾਵਨ ਸਰੂਪ ਨੇ ਉਹ ਕਿੱਥੇ ਨੇ, ਕਿਸੇ ਡੇਰੇ ਦੇ ਵਿੱਚ ਹੈ ਜਾਂ ਕਿਤੇ ਵੇਚੇ ਗਏ ਨੇ ਜਾਂ ਕਿਤੇ ਜਿਹਨੂੰ ਵੇਚਣ ਨੂੰ ਲੈ ਕੇ ਜਿਹੜੇ ਕੁਝ ਹੋਰ ਐਸਜੀਪੀਸੀ ਦੇ ਅਧਿਕਾਰੀ ਸੀ ਕੀ ਉਹਨਾਂ ਵੱਲੋਂ ਪੈਸੇ ਦਾ ਕੋਈ ਗਬਨ ਕੀਤਾ ਗਿਆ ਜਾਂ ਕਿਸ ਤਰ੍ਹਾਂ ਦੀ ਜਿਹੜੀ ਗਲਤੀ ਰਹੀ ਹੈ, ਕਿੱਥੇ ਰਹੀ ਹੈ ਜੀ ਪ੍ਰਕਾਸ਼ਨ ਵਿਭਾਗ ਵੱਲੋਂ। ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਦੋ ਹਜ਼ਾਰ ਅਠਾਰਾਂ ਦੇ ਵਿਚਕਾਰ ਜਿਹੜੇ ਹੈਗੇ ਤਿੰਨ ਸੌ ਅਠਾਈ ਪਾਵਨ ਸਰੂਪ ਇਹਨਾਂ ਦਾ ਜਿਹੜੇ ਲਾਪਤਾ ਹੋਏ ਨੇ। ਉਸ ਤੋਂ ਬਾਅਦ ਜਿਹੜਾ ਹੈਗਾ ਲਗਾਤਾਰ ਐਸਜੀਪੀਸੀ ਵੱਲੋਂ ਵਿਭਾਗੀ ਦੂਸਰਾ ਤੇ ਫਿਰ ਹੁਣ ਆਮ ਆਦਮੀ ਪਾਰਟੀ ਸਰਕਾਰ ਆਉਣ ਤੋਂ ਬਾਅਦ ਜਿਹੜਾ ਹੈਗਾ ਇੱਕ ਸਿੱਟ ਬਣਾਈ ਗਈ ਹੈ। ਸਿੱਟ ਜਿਹੜੀ ਲਗਾਤਾਰ ਇਸ ਮਾਮਲੇ ਦੇ ਉੱਤੇ ਸੰਜੀਦਾ ਦਿਖਾਈ ਦੇ ਰਹੀ ਹੈਗੀ ਔਰ ਲਗਾਤਾਰ ਜਿਹੜੀ ਕੰਮ ਕਰ ਰਹੀ ਹੈ।
ਬਣਾ ਕੇ ਰੱਖੋ ਰਿਸ਼ੀ, ਪਲ ਪਲ ਦੀ ਅਪਡੇਟ ਤੁਹਾਡੇ ਤੋਂ ਅਸੀਂ ਜ਼ਰੂਰ ਲੈਂਦੇ ਰਹਾਂਗੇ। ਵਿਸ਼ੇਸ਼ ਜਾਂਚ ਟੀਮ ਇੱਥੇ ਐਸਜੀਪੀਸੀ ਦਫ਼ਤਰ ਪਹੁੰਚੀ ਹੋਈ ਹੈ। ਜਿਸ ਤਰੀਕੇ ਮੇਰੇ ਸਹਿਯੋਗੀ ਦੇ ਵੱਲੋਂ ਜਾਣਕਾਰੀ ਇੱਥੇ ਦਿੱਤੀ ਗਈ ਹੈ ਕਿ ਵਿਭਾਗੀ ਰਿਕਾਰਡ ਲੈਣ ਇੱਥੇ ਜਿਹੜੀ ਹੈ SIT ਦੀ ਟੀਮ ਪਹੁੰਚੀ ਹੋਈ ਹੈ। ਇਸ ਦੇ ਨਾਲ ਨਾਲ ਇੱਕ ਫੋਟੋ ਸਟੇਟ ਜਿਹੜੀ ਹੈ ਮਸ਼ੀਨ ਤੇ ਕੁਝ ਖਾਲੀ ਬੈਗ ਜ਼ਰੂਰ ਦੇਖੇ ਗਏ ਨੇ। ਰਿਸ਼ੀ, ਇੱਕ ਗੱਲ ਜ਼ਰੂਰ ਹੈ ਮੈਂ ਜਾਣਨਾ ਚਾਹੂੰਗੀ ਕਿ ਵਿਸ਼ੇਸ਼ ਜਾਂਚ ਟੀਮ ਨੂੰ ਸਹਿਯੋਗ ਤਾਂ ਪੂਰਾ ਦਿੱਤਾ ਜਾ ਰਿਹਾ, ਹੁਣ ਤੱਕ ਕੋਈ ਖੁਲਾਸਾ ਕੀਤਾ ਗਿਆ ਅਧਿਕਾਰੀਆਂ ਦੇ ਵੱਲੋਂ?
ਜਾਂਚ ਟੀਮ ਬਾਹਰ ਆਵੇ ਆਵੇਗੀ ਔਰ ਫਿਰ ਬਿਲਕੁਲ ਕਲੀਅਰ ਹੋ ਜਾਵੇਗਾ ਕਿ ਕੀ ਕੀ ਉਹਨਾਂ ਵੱਲੋਂ ਜਿਹੜਾ ਲਿਆ ਜਿਹੜੇ ਦਸਤਾਵੇਜ਼ ਸੀਗੇ ਮੰਗੇ ਗਏ ਸੀ ਔਰ ਕਿਹੜੇ ਕਿਹੜੇ ਉਹਨਾਂ ਨੂੰ ਦਸਤਾਵੇਜ਼ ਐਸਜੀਪੀਸੀ ਵੱਲੋਂ ਪ੍ਰੋਵਾਈਡ ਕਰਵਾਏ ਗਏ ਨੇ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ 'ਚ ਪਹਿਲੇ ਜਿਹੜੇ ਹੈਗੇ ਆ ਐਸ ਐਸ ਕੋਹਲੀ ਜਿਹੜੇ ਸੀਏ ਸੀਗੇ ਔਰ ਸੁਖਬੀਰ ਬਾਦਲ ਦੇ ਸੀਏ ਵੀ ਰਹੇ ਨੇ ਔਰ ਐਸਜੀਪੀਸੀ ਦੇ ਸੀਏ ਵੀ ਰਹੇ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤੇ ਗਏ ਨੇ। ਇੱਕ ਜਿਹੜੇ ਆਦਮੀ ਹੋਰ ਆ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ। ਇਸ ਮਾਮਲੇ 'ਚ ਹੁਣ ਤੱਕ ਦੋ ਜਿਹੜੀਆਂ ਹੈਗੀਆਂ ਹੈਗੀਆਂ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ, ਪਰ ਹੋਰ ਕੋਈ ਗ੍ਰਿਫਤਾਰੀ ਨਹੀਂ। ਹੁਣ ਇਹਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਉਹ ਹੁਣ ਜਿਹੜਾ ਆ ਜਦੋਂ ਜਾਂਚ ਅਧਿਕਾਰੀ ਬਾਹਰ ਆਉਣਗੇ ਉਸ ਤੋਂ ਬਾਅਦ ਹੀ ਸਾਹਮਣੇ ਆ ਸਕੇਗਾ।
ਕਰੀਏ ਤਾਂ ਪਹਿਲਾਂ ਇੱਕ ਡੇਰੇ ਦਾ ਵੀ ਜ਼ਿਕਰ ਕੀਤਾ ਗਿਆ ਸੀ ਕਿ ਕੁਝ ਸਰੂਪ ਜਿਹੜੇ ਨੇ ਉਹ ਡੇਰੇ ਦੇ ਵਿੱਚੋਂ ਵੀ ਮਿਲੇ ਨੇ, ਉਸ ਨੂੰ ਲੈ ਕੇ ਟੀਮ ਨੇ ਹਾਲੇ ਤੱਕ ਕੁਝ ਗੱਲਬਾਤ ਕੀਤੀ ਹੈ ਜਾਂ ਫਿਰ ਕੋਈ ਜਾਣਕਾਰੀ ਦਿੱਤੀ ਗਈ ਹੋਵੇ?
ਅ, ਜੀ ਨਹੀਂ ਨਹੀਂ ਬਿਲਕੁਲ, ਅ, ਤੁਹਾਨੂੰ ਦੱਸ ਦਈਏ ਕਿ ਜਿਹੜੇ ਇੱਕ ਡੇਰੇ ਬਾਰੇ ਕਿਹਾ ਗਿਆ ਸੀ ਕਿ ਇੱਕ ਸੌ ਉਣਹੱਤਰ ਸਰੂਪ ਉੱਥੋਂ ਮਿਲੇ ਨੇ, ਫਾਈਨੈਂਸ ਨਿਪਾਲ ਟੀਮਾਂ ਸਪਸ਼ਟ ਕਰ ਚੁੱਕੀ ਸੀ ਕਿ ਉਹ ਕੋਈ ਮਿਸਅੰਡਰਸਟੈਂਡਿੰਗ ਹੋਈ ਸੀ। ਜਿਹੜੇ ਉਹ ਸਰੂਪ ਨੇ ਉਹ ਬੇਸਲਾਮਤ ਉੱਥੇ ਉਸ ਜਗ੍ਹਾ ਦੇ ਉੱਪਰ ਪੂਰੀ ਸ਼ਰਧਾ ਭਾਵਨਾ ਰੱਖੇ ਗਏ ਨੇ ਔਰ ਜਿਹੜੇ ਹੈਗੇ ਆ ਉਹਨਾਂ ਦੀਆਂ ਪਰਚੀਆਂ ਜਾਂ ਰਸੀਦਾਂ ਉਹ ਬਿਲਕੁਲ ਠੀਕ ਨੇ, ਉਹ ਕਲੀਅਰ ਕਰ ਚੁੱਕੇ ਸੀ। ਔਰ ਜਿਹੜੀ ਜੀ ਵਿਸ਼ੇਸ਼ ਜਾਂਚ ਟੀਮ ਆ, ਇਹ ਇਸ ਵਿਸ਼ੇਸ਼ ਜਾਂਚ ਟੀਮ ਦਾ ਉਹਨਾਂ ਸਰੂਪਾਂ ਦੇ ਨਾਲ ਕੋਈ ਵੀ ਕਹਿ ਸਕਦੇ ਆ ਕਿ ਰਿਲੇਸ਼ਨ ਨਹੀਂ ਹੈ।
ਜੀ, ਕਿੰਨਾ ਸਮਾਂ ਹੋ ਗਿਆ ਇੱਥੇ ਟੀਮ ਪਹੁੰਚੀ ਹੈ, ਵਿਸ਼ੇਸ਼ ਜਾਂਚ ਟੀਮ ਐਸਜੀਪੀਸੀ ਦਫ਼ਤਰ ਦੇ ਵਿੱਚ?
ਜਦੋਂ ਦੱਸ ਦਈਏ ਕਿ ਦੋ ਵਜੇ ਦੇ ਕਰੀਬ ਜਿਹੜੀ ਹੈਗੀ ਆ ਵਿਸ਼ੇਸ਼ ਜਾਂਚ ਟੀਮ ਇੱਥੇ ਪਹੁੰਚੀ ਸੀ ਔਰ ਤਕਰੀਬਨ ਪੰਦਰਾਂ ਮਿੰਟ ਹੋ ਚੁੱਕੇ ਨੇ ਟੀਮ ਨੂੰ ਅੰਦਰ ਗਏ ਹੋਏ ਔਰ ਜਿਹੜੀ ਟੀਮ ਪਹੁੰਚੀ ਔਰ ਉਮੀਦ ਕੀਤੀ ਜਾ ਰਹੀ ਹੈ ਕਿ ਪੰਦਰਾਂ ਵੀਹ ਮਿੰਟ ਹੋਰ ਲੱਗਣਗੇ ਤੇ ਪੰਦਰਾਂ ਵੀਹ ਮਿੰਟ ਦੇ ਬਾਅਦ ਜਿਹੜੀ ਟੀਮ ਬਾਹਰ ਆਵੇਗੀ। ਤੁਸੀਂ ਤਸਵੀਰਾਂ ਦੇਖ ਲਓ ਕਿ ਹੁਣ ਜਿਹੜੇ ਬਾਹਰ ਚਾਹੇ ਵੱਡੇ ਤੌਰ ਤੇ ਮੀਡੀਆ ਕਰਮੀ ਨੇ ਜਾਂ ਐਸਜੀਪੀਸੀ ਮੈਂਬਰ ਨੇ ਜਾਂ ਅ, ਹੋਰ ਅਧਿਕਾਰੀ ਔਰ ਬਾਹਰ ਖੜੇ ਹੋਏ ਜਿਹੜੇ ਉਹ ਟੀਮ ਦੀ ਉਹ ਉਡੀਕ ਕਰ ਰਹੇ ਨੇ ਔਰ ਬਹੁਤ ਜਲਦੀ ਜਿਹੜੀ ਇਹ ਟੀਮ ਬਾਹਰ ਆਵੇਗੀ। ਔਰ ਅੱਜ ਉਮੀਦ ਜਤਾਈ ਜਾ ਰਹੀ ਹੈ ਕਿ ਜਿਹੜੇ ਉਹਨਾਂ ਨੂੰ ਦਸਤਾਵੇਜ਼ ਚਾਹੀਦੇ ਸੀ ਉਹ ਦਸਤਾਵੇਜ਼ ਐਸਜੀਪੀਸੀ ਵੱਲੋਂ ਅੱਜ ਉਹਨਾਂ ਨੂੰ ਪ੍ਰੋਵਾਈਡ ਕਰਵਾ ਦਿੱਤੇ ਜਾਣਗੇ।
ਬਿਲਕੁਲ, ਜਿਵੇਂ ਰਿਸ਼ੀ ਤੁਸੀਂ ਜ਼ਿਕਰ ਕੀਤਾ ਕਿ ਇੱਥੇ ਪ੍ਰਧਾਨ ਧਾਮੀ ਖੁਦ ਪਹੁੰਚੇ ਹੋਏ ਨੇ, ਪੂਰਾ ਵਿਸ਼ੇਸ਼ ਜਾਂਚ ਟੀਮ ਨੂੰ ਸਹਿਯੋਗ ਦਿੱਤਾ ਜਾ ਰਿਹਾ, ਉਹਨਾਂ ਨਾਲ ਤੁਹਾਡੀ ਗੱਲਬਾਤ ਹੋਈ ਹੋਵੇ?
ਜੀ ਨਹੀਂ, ਫਿਲਹਾਲ ਧਾਮੀ ਸਾਹਿਬ ਹਜੇ ਮੀਡੀਆ ਸਾਹਮਣੇ ਨਹੀਂ ਆਏ, ਪਰ ਉਮੀਦ ਕੀਤੀ ਜਾ ਰਹੀ ਹੈ ਕਿ ਅ, ਇਸ ਤੋਂ ਬਾਅਦ ਧਾਮੀ ਸਾਹਿਬ ਮੀਡੀਆ ਦੇ ਨਾਲ ਅ, ਸਾਹਮਣੇ ਆਉਣਗੇ ਔਰ ਮੀਡੀਆ ਦੇ ਨਾਲ ਗੱਲਬਾਤ ਕਰਨਗੇ।
ਠੀਕ ਹੈ ਰਿਸ਼ੀ, ਤਦ ਤੱਕ ਤੁਸੀਂ ਪੂਰੀ ਨਜ਼ਰ ਬਣਾ ਕੇ ਰੱਖੋ, ਪਲ ਪਲ ਦੀ ਅਪਡੇਟ ਅਸੀਂ ਤਾਂ ਜ਼ਰੂਰ ਤੁਹਾਡੇ ਤੋਂ ਲੈਂਦੇ ਰਹਾਂਗੇ। ਸੋ ਇੱਥੇ ਵਿਸ਼ੇਸ਼ ਜਾਂਚ ਟੀਮ ਜੋ ਐਸਜੀਪੀਸੀ ਦਫ਼ਤਰ ਪਹੁੰਚੀ ਹੋਈ ਹੈ, ਵਿਭਾਗੀ ਰਿਕਾਰਡ ਲੈਣ ਪਹੁੰਚੀ ਹੋਈ ਹੈ SIT ਦੀ ਟੀਮ। ਟੀਮ ਦੇ ਹੱਥ ਕੁਝ ਫੋਟੋ ਸਟੇਟ ਮਸ਼ੀਨ ਤੇ ਵੱਡੇ ਖਾਲੀ ਬੈਗ ਦਿਖਾਈ ਦਿੱਤੇ ਨੇ। ਹੁਣ ਇਹਨਾਂ ਬੈਗਾਂ ਦੇ ਵਿੱਚ ਕੀ ਖੁਲਾਸਾ ਜਾਂ ਫਿਰ ਕੋਈ ਪ੍ਰਿੰਟਰ ਜਾਂ ਫੋਟੋ ਸਟੇਟ ਮਸ਼ੀਨ ਦੇ ਵਿੱਚੋਂ ਕੋਈ ਖੁਲਾਸਾ ਹੋ ਸਕਦਾ ਹੈ, ਇਹ ਤਾਂ ਖੈਰ ਸਮਾਂ ਦੱਸੇਗਾ, ਕਿਉਂਕਿ ਜਾਂਚ ਜਿਹੜੀ ਟੀਮ ਹੈ, ਜਿਹੜੀ ਵਿਸ਼ੇਸ਼ ਜਾਂਚ ਟੀਮ SIT, ਉਹ ਲਗਾਤਾਰ ਇਸ ਪੂਰੇ ਮਾਮਲੇ ਦੇ ਵਿੱਚ ਗੰਭੀਰਤਾ ਦੇ ਨਾਲ ਜਾਂਚ ਕਰਦੀ ਦਿਖਾਈ ਦੇ ਰਹੀ ਹੈ। ਤੇ ਹਾਲਾਂਕਿ ਜਿਵੇਂ ਪਹਿਲਾਂ ਜ਼ਿਕਰ ਕੀਤਾ ਸੀ ਐਸਜੀਪੀਸੀ ਪ੍ਰਧਾਨ ਧਾਮੀ ਨੇ ਕਿ ਅਸੀਂ ਪੂਰਾ ਸਹਿਯੋਗ ਕਰਾਂਗੇ ਟੀਮ ਨੂੰ, ਉਸੇ ਤਰੀਕੇ ਦੇ ਨਾਲ ਪੂਰਾ ਸਹਿਯੋਗ ਵੀ ਕੀਤਾ ਜਾ ਰਿਹਾ। ਥੋੜੀ ਹੀ ਦੇਰ ਦੇ ਵਿੱਚ ਪ੍ਰਧਾਨ ਧਾਮੀ ਹੋਣ ਜਾਂ ਫਿਰ